ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਨਾਮ ਮੇਰਾ ਗੁਰਪਿਆਰ ਸਿੰਘ ਆ, ਪਿੰਡ ਝੋਟੀਆਂ ਖੁਰਦਾ, ਜ਼ਿਲ੍ਹਾ ਮੋਗਾ ਤੇ ਨੇੜੇ ਤਲਵੰਡੀ ਭਾਈ ਵੀ ਪੰਜ ਸੱਤ ਕਿਲੋਮੀਟਰ ਤੇ ਆ, ਜੀਰਾ ਬਾਰਾਂ ਤੇਰਾਂ ਕਿਲੋਮੀਟਰ ਤੇ ਆ, ਫਰੀਦਕੋਟ ਤੀਹ ਕਿਲੋਮੀਟਰ ਤੇ ਆ ਬਾਈ, ਮੋਗਾ ਚੌਵੀ ਕਿਲੋਮੀਟਰ ਆ ਆਪਣੇ ਤੋਂ। ਮੋਬਾਈਲ ਨੰਬਰ ਆਪਣਾ ਹੈਗਾ ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ। ਬਾਈ ਜੀ, ਆਪਣੇ ਕੋਲੇ ਸਰੋਂ ਦਾ ਆਪਦੀ ਜਿਹੜੀ ਸਰੋਂ ਆ, ਕਾਲੀ ਸਰੋਂ, ਜਿਹੜੀ ਕਾਲੀ ਸਰੋਂ ਆ, ਦੇਸੀ ਸਰੋਂ, ਜਿਹੜੀ ਆਪਣੀ ਕੀ ਪਿਓਰ ਸਰੋਂ ਹੁੰਦੀ ਸੀ, ਆਪਣੀ ਵਿਰਾਸਤ ਵਾਲੀ ਸਰੋਂ, ਉਹਦਾ ਤੇਲ ਕਢਾਇਆ ਹੋਇਆ ਆਪਣਾ ਘਰ ਦਾ। ਤੇ ਇਹ ਤੇਲ ਮੈਂ ਆਪ ਵਰਤਿਆ, ਆਪਣੇ ਕੋਈ ਪ੍ਰੋਗਰਾਮ ਸੀਗਾ ਤੇ ਉਹਦੇ ਲਈ ਆਪਾਂ ਵਰਤਿਆ ਸੀਗਾ। ਤੇ ਜਾਣੀ ਕਿ ਤੇਲ ਦੇ ਵਿੱਚ ਜਿੰਨੇ ਪਕੌੜੇ ਬਣੇ ਸੀ, ਹੋਰ ਸਬਜ਼ੀਆਂ ਬਣੀਆਂ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਸਲਾਹੀਆਂ ਵੀ ਰਿਫਾਇੰਡ ਤੋਂ ਬਹੁਤ ਵਧੀਆ ਚੀਜ਼ ਆ, ਵੀ ਰਿਫਾਇੰਡ ਦਾ ਖਹਿੜਾ ਛੁੱਟੇ। ਫਿਰ ਮੇਰੇ ਮਨ 'ਚ ਆਇਆ ਵੀ ਆਪਣੇ ਕੋਲੇ ਤੇਲ ਹੈਗਾ ਕੁਆਂਟਲ ਕੁ ਦੇ ਲਗਭਗ, ਵੀ ਕਿਉਂ ਨਾ ਵੀ ਲੋਕਾਂ ਨੂੰ ਜੇ ਆਪਾਂ ਦੇ ਸਕਦੇ ਹਾਂ, ਜਿੰਨੇ ਵੀ ਘਰਾਂ ਨੂੰ ਆਪਾਂ ਚੱਜ ਦੀ ਚੀਜ਼ ਖਵਾ ਸਕਦੇ ਹਾਂ, ਵੀ ਆਪਾਂ ਕਿਉਂ ਨਾ ਸਾਰਿਆਂ ਨਾਲ ਸ਼ੇਅਰ ਕਰ ਲਈਏ ਯਾਰ। ਵੀ ਜੇ ਚੰਗੀ ਚੀਜ਼ ਆ, ਆਪਾਂ ਊਂ ਨਹੀਂ ਸੇਵਾ ਕਰ ਸਕਦੇ ਤੇ ਕਿਸੇ ਤਰੀਕੇ ਦੇ ਨਾਲ ਹੀ ਆਪਾਂ ਅਗਲੇ ਦੀ ਸੇਵਾ ਕਰ ਸਕੀਏ। ਵੀ ਲੈਣੇ ਤਾਂ ਮੈਂ ਵੀ ਪੈਸੇ ਆ, ਕੋਈ ਫ੍ਰੀ ਤਾਂ ਨਹੀਂ ਦੇਣਾ, ਪਰ ਮੈਂ ਇਹ ਗੱਲ ਚਾਹੁੰਦਾ ਵੀ ਤੁਸੀਂ ਵਰਤ ਕੇ ਦੇਖਿਓ। ਇੱਕ ਤਾਂ ਮੇਰੀ ਗਰੰਟੀ ਆ, ਇਹਦੇ ਵਿੱਚੋਂ ਜੇ ਕੋਈ ਪੰਜ ਪਰਸੈਂਟ ਕੀ ਇੱਕ ਪਰਸੈਂਟ ਵੀ ਕੋਈ ਕਹਿ ਦੇ ਵੀ ਮਿਲਾਵਟ ਆ, ਤੇ ਲੱਖ ਰੁਪਈਏ ਦਾ ਲਾਸ ਕਰਦਾ ਮੈਂ, ਲੱਖ ਰੁਪਈਆ ਦਊਂਗਾ ਬਈ, ਮੇਰੇ ਘਰੇ ਆਣ ਕੇ ਕੋਈ ਤੇਲ ਚੈੱਕ ਕਰਕੇ ਲੈ ਜੇ। ਜੇ ਉਹਦੇ 'ਚ ਕੋਈ ਇਹ ਗੱਲ ਕਹਿ ਦੇ ਵੀ ਇੱਕ ਪਰਸੈਂਟ ਵੀ ਮਿਲਾਵਟ ਆ, ਤੇ ਆਪਾਂ ਲੱਖ ਰੁਪਈਆ ਇਨਾਮ ਦੇਵਾਂਗੇ। ਇਹ ਸਾਰੇ ਵੀਰ ਭਰਾਵਾਂ ਨੂੰ ਮੇਰਿਆਂ ਨੂੰ ਬੇਨਤੀ ਆ, ਜੇ ਕੋਈ ਵੀ ਬੰਦਾ ਰਿਫਾਇੰਡ ਦਾ ਖਹਿੜਾ ਛੱਡੋ, ਤੁਹਾਡੇ ਜਿਹੜੇ ਗੋਡੇ ਪੈਂਦੇ ਆ, ਹੋਰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਤੁਹਾਨੂੰ ਖਾਣ ਪੀਣ ਦੇ ਨਾਲ ਹੁੰਦੀਆਂ। ਤੇ ਸਾਰਿਆਂ ਨੂੰ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜੇ ਕਿਸੇ ਨੇ ਲੈਣਾ ਹੋਵੇ ਸਰੋਂ ਦਾ ਤੇਲ, ਕਾਲੀ ਸਰੋਂ ਦਾ, ਨਾ ਕਿ ਪੀਲੀ ਸਰੋਂ ਦਾ, ਇਹ ਕਾਲੀ ਸਰੋਂ ਜਿਹੜੀ ਰੀਜਨਲ ਸਰੋਂ ਆਪਣੀ ਹੁੰਦੀ ਸੀ, ਉਹਦਾ ਤੇਲ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਸਤਿ ਸ੍ਰੀ ਅਕਾਲ, ਧੰਨਵਾਦ ਜੀ।